ਵੀ ਆਹ ਬੀਬੀ ਨੇ ਬੜੀ ਭੁੱਖ ਪਾਈ। ਬੀਬੀਆਂ ਭੁੱਖੀਆਂ ਤੁਰੀਆਂ ਫਿਰਦੀਆਂ ਹੈਗੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਲੈ ਚੱਲਦੇ ਆ ਮਾਤਾ ਜੀ ਦੇ ਨਰਾਤਿਆਂ ਦੀਆਂ ਰੌਣਕਾਂ ਤੇ। ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੈਗਾ ਆਪਣੇ ਵਲੌਗਾਂ ਦੇ ਵਿੱਚ ਕਿ ਜਿੱਦਾਂ ਆਪਾਂ ਹਰੇਕ ਸਾਲ ਜਾਈਦਾ ਆ ਚੌਹਾਲ ਸਾਈਡ, ਹਨਾ, ਤੇ ਉਧਰ ਲੱਗਿਆ ਹੁੰਦਾ ਆ ਲੰਗਰ। ਤਾਂ ਸਿੱਧੀ ਜਿਹੜੀ ਮੇਨ ਗੱਲ ਹੈ ਵੀ ਸਾਰਿਆਂ ਨੂੰ ਪਤਾ ਹੀ ਆ ਵੀ ਘੁੰਮਣ ਫਿਰਨ ਲੰਗਰ ਖਾਣ ਹੀ ਜਾਂਦੀ ਅੱਧੀ ਦੁਨੀਆ। ਤਾਂ ਚਲੋ ਜਿਨ੍ਹਾਂ ਦੀ ਸ਼ਰਧਾ ਆ ਉਹ ਮਾਤਾ ਚਿੰਤਪੁਰਨੀ ਜੀ ਦੇ ਵੀ ਜਾਂਦੇ ਆ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਆ ਚੌਹਾਲ ਵੱਲ ਤੇ ਉਧਰ ਦੇਖਿਓ ਸਾਰੀਆਂ ਰੌਣਕਾਂ, ਲੰਗਰ ਲੱਗਿਓ ਬਹੁਤ ਤਰ੍ਹਾਂ ਤਰ੍ਹਾਂ ਦੇ, ਅਲੱਗ-ਅਲੱਗ ਤਰ੍ਹਾਂ ਦੇ। ਤੇ ਚਲੋ ਆਜੋ ਫਿਰ ਤੁਹਾਨੂੰ ਲੈ ਚੱਲੀਏ, ਘੁਮਾਉਣੇ ਆ, ਫਿਰਾਉਣੇ ਆ। ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ। ਤੇ ਆਪਣੇ ਉਧਰ ਨਾਲ ਚੱਲੇ ਆ ਦੀਦੀ ਹੁਣੀ, ਸਰਜੀਤ ਦੀ ਤੇ ਰਾਣੀ ਦੀਦੀ। ਆਪਾਂ ਚੱਲੇ ਐਕਟਿਵਾ ਤੇ, ਜਿੱਦਾਂ ਕਿ ਪਿਛਲੇ ਸਾਲ ਵੀ ਆਪਾਂ ਗਏ ਸੀਗੇ, ਤੁਸੀਂ ਸਾਰਿਆਂ ਨੇ ਵਲੌਗ ਦੇਖਿਆ ਹੀ ਹੋਣਾ ਨਾ। ਤੇ ਚਲੋ ਇਹ ਆ ਵੀ ਮਹਾਰਾਜ ਵੱਲੋਂ ਐਤਕੀ ਵੀ ਸਾਲ ਸਾਡਾ ਵਧੀਆ ਹੀ ਆਇਆ ਤੇ ਆਪਾਂ ਅੱਜ ਚੱਲੇ ਆ। ਤੇ ਆਜੋ ਸਾਰੇ ਜਣੇ ਤੁਹਾਨੂੰ ਘੁਮਾਈਏ, ਫਿਰਾਈਏ, ਖਿਲਾਈਏ, ਪਿਲਾਈਏ। ਤੇ ਸਾਰੇ ਜਣੇ ਵਲੌਗ ਨਾਲ ਬਣੇ ਰਹੋ, ਠੀਕ ਆ ਜੀ? ਤੇ ਆਜੋ ਫਿਰ। ਤੇ ਲਓ ਜੀ, ਆਪਾਂ ਇੱਧਰ ਆ ਗਏ ਸੀ ਦੀਦੀ ਕੇ ਘਰ ਤੇ ਆਪਣੀ ਇੱਕ ਹੋਰ ਫਰੈਂਡ ਉਹ ਆਉਂਦੀ ਪਈ ਆ, ਉਹਨਾਂ ਦੀ ਕਰਦੇ ਪਏ ਆ ਵੇਟ। ਤੇ ਇੱਧਰ ਦੀਦੀ ਪਿੱਛੇ ਲੱਗੇ ਉਹ ਪੀਂਘ ਝੂਟਣ, ਕਹਿੰਦੇ ਸੌਣ ਮਹੀਨਾ ਸਾਰਾ ਲੰਘ ਚੱਲਾ। ਅੱਜ ਕਿੰਨੀ ਤਰੀਕ ਹੋ ਗਈ? 28? ਹਾਂਜੀ, ਅੱਜ 28 ਤਰੀਕ ਹੋ ਗਈ ਤੇ ਦੀਦੀ ਲੱਗੇ ਉਹ ਝੂਟੇ ਲੈਣ। ਮੈਂ ਵੀ ਝੂਟ ਹੀ ਲਵਾਂ ਪੀਂਘ, ਦੋ ਝੂਟੇ ਹੀ ਲੈ ਲਈਏ ਸੌਣ ਮਹੀਨੇ ਦੇ। ਆਹੋ, ਸਹੀ ਗੱਲ। ਝੂਟੇ ਮਾਟੇ। ਗੁਰਜੋਤ ਹੁਲਾਰਾ ਦੇ ਮਗਰੋਂ।
ਗੱਡੀ 'ਚ ਵੱਜਣਾ।
ਆਹੋ, ਮੋਹਰੇ ਗੱਡੀ ਵੀ ਆ। ਆਹੀ ਤਾਂ ਹੈ। ਲਓ ਜੀ, ਸੌਣ ਮਹੀਨੇ ਦੇ ਝੂਟੇ। ਸਾਡੇ ਖੀਰ ਪੂੜੇ ਵਿੱਚੇ ਹੀ ਰਹਿ ਗਏ। ਆ ਗਏ। ਆ ਜਾਓ, ਆ ਜਾਓ, ਝੂਟੇ ਲੈ ਲਓ। ਮੈਂ ਵੀ ਦੀਦੀ ਨੂੰ ਲੜ ਪੋ।
ਜਿੰਦਾ ਲਾਇਆ ਹੋਵੇ ਤਾਂ ਹੈ ਵੀ।
ਥੱਲੇ ਰਹੇ ਡਿੱਗ ਡਿੱਗ ਕੇ ਡਿੱਗੀ ਜਾਂਦੇ ਨਹੀਂ ਕਹਿੰਦੇ।
ਆਹੋ।
ਸੱਟਾ ਵੀ ਪਾਇਆ ਸਾਰੇ ਟਮਾਟਰਾਂ ਵਾਲੇ, ਸਾਰੇ ਪਿੰਡ ਨੂੰ ਅਮਰੂਦ ਲੈ ਜਾਓ।
ਪਿੱਛੇ ਲੱਗੇ ਕਿੰਨੇ ਸੋਹਣੇ ਹਨਾ।
ਆ ਕੇ ਦੇਖ, ਐਡੇ ਐਡੀਆਂ ਸੁੰਡੀਆਂ ਵੀ।
ਕੱਲ ਨੂੰ ਆਵਾਂਗੇ। ਨਹੀਂ।
ਅਸੀਂ ਕੱਟ ਕੱਟ ਕੇ ਖਾ ਲਵਾਂਗੇ ਕਿ ਦੀਦੀ, ਹਨਾ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਇਹਨੂੰ ਕਿੰਨੇ ਚਿਰ ਬਾਅਦ ਚੇਤਾ ਆਇਆ।
ਐਦਾਂ ਦੇ ਯਾਰ ਕਿੰਨੇ ਸੋਹਣੇ।
ਆ ਕੱਦਰਾਂ ਕੱਦਰਾਂ ਦਾ ਹੈ ਹੀ ਆ।
ਇਹ ਚ ਕੀੜਾ ਹੋਣਾ ਜ਼ਰੂਰ।
ਨਹੀਂ, ਕੱਟ ਕੱਟ ਕੇ ਖਾ ਲਵਾਂਗੇ, ਜਿੱਥੋਂ ਕੀੜੇ ਵਾਲਾ ਹੋਇਆ ਉੱਥੋਂ ਕੱਟ ਕੇ ਸਿੱਟ ਦਵਾਂਗੇ।
ਹੈਂ? ਪੱਕਾ ਕੀੜਾ ਲੈ, ਤੈਨੂੰ ਮੈਂ ਹੁਣੇ ਦਿਖਾ ਦਿੰਦੀ।
ਨਹੀਂ ਦੀਦੀ, ਹਾਂ, ਕੱਲ ਨੂੰ ਆਵਾਂਗੇ ਆਪਾਂ, ਇੱਥੇ ਬਹਿ ਕੇ ਸਲਾਦ ਕੱਟ ਕੇ ਖਾ ਕੇ ਜਾਵਾਂਗੇ।
ਹਾਂ, ਉੱਪਰ ਲੂਣ ਲਾ ਕੇ, ਕੱਟ ਕੇ। ਉਹ ਲੈ, ਨਿਕਲਿਆ ਹੀ ਨਹੀਂ। ਉਹ ਚੋਂ ਕੀੜਾ।
ਉੱਪਰ ਪਕਾਈ ਜਾਂਦੀ ਦੀਦੀ।
ਆਹੋ, ਆ ਲੈ। ਅਸੀਂ ਮੁੱਲ ਲੈ ਲੈ ਕੇ ਸਬਜ਼ੀਆਂ ਬਣਾਉਣੇ ਆ। ਆਹ ਦੇਖ ਲਓ ਦੀਦੀ, ਨਹੀਂ ਦੀਦੀ ਕਹਿੰਦੇ ਇਹ ਚੋਂ ਪੱਕਾ ਹੀ ਕੀੜਾ ਨਿਕਲਣਾ, ਉਹ ਖੋਲਿਆ, ਉਹ ਚੋਂ ਨਿਕਲਿਆ ਹੀ ਨਹੀਂ।
ਜ਼ਿਆਦਾ ਪੱਕਾ ਨਾ ਜਿੱਦਾਂ ਆਹ ਦੇਖ, ਆਹ ਹੈ ਨਾ, ਇਹਨਾਂ 'ਚ ਕੀੜਾ ਪੈਣਾ।
ਤਾਂ ਆਹ ਕਿੱਦਾਂ ਦਾ ਸੀ? ਇਦਾਂ ਦਾ ਹੀ ਸੀ।
ਆਹ ਦੇਖੀ, ਇਹ 'ਚ ਕੀੜਾ।
ਨਹੀਂ, ਜਿਹਨਾਂ ਚ ਸ਼ੇਕ ਹੋਇਆ ਵਾ, ਉਹਨਾਂ ਚ ਉਹ ਦੇਖਿਓ।
ਆਹ ਕੀੜਾ ਦੇਖਾਂ।
ਹਾਂ।
ਕੁਚੂ ਕੁਚੂ ਕਰ ਦੇ।
ਕੀ ਕਰਦੇ?
ਕੁਚੂ ਕੁਚੂ।
ਕੁਚੂ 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 ਕੁਚੂ।
ਹਾਂ ਦੇ ਦੇਖ ਕਿੰਨੇ ਲੱਗੇ। ਚਲੋ ਆ ਜਾਓ, ਲੰਗਰ ਲੰਘ ਜਾਣਾ।
ਆ ਲੈ ਦਾ ਮੈਡਮ ਨੂੰ ਰੋਟੀਆਂ ਬਣਾ ਕੇ ਹੁਣ ਭੁੱਖ ਲੱਗ ਗਈ, ਕਹਿੰਦੇ ਲੰਗਰ ਲੰਘ ਜਾਣਾ।
ਇਹ ਦੀਦੀ, ਮੂੰਗੀ ਦੀ ਦਾਲ ਬਣਾਈ ਬੜੇ ਚਿਰਾਂ ਬਾਅਦ, ਮੇਰਾ ਦਿਲ ਕਰੇ ਮੈਂ ਰੋਟੀ ਨਹੀਂ,
ਸਾਬਤੀ ਮੂੰਗੀ?
ਇੱਕ ਰੋਟੀ ਚੂਰ ਕੇ ਖਾ ਹੀ ਲੈਂਦੇ ਮੂੰਗੀ ਦੀ ਦਾਲ ਚ।
ਦਲੀਆ ਮੂੰਗੀ ਉਹ ਬੜੀ ਸਵਾਦ ਬਣੀ।
ਹਾਂ,
ਦਿਲ ਕਰੇ ਰੋਟੀ ਚੂਰ ਚੂਰ ਕੇ ਖਾ ਲਵਾਂ ਇੱਕ। ਤੇ ਮੈਂ ਕਿਹਾ
ਖਾ ਲੈਂਦੀ।
ਆਹੋ,
ਲੰਗਰਾਂ 'ਚ ਕੁਝ ਖਾ ਨਹੀਂ ਹੋਣਾ।
ਲੰਗਰ ਖਾਣ ਚੱਲੇ ਆ।
ਝੂਟੇ ਲੈ ਲਾ।
ਝੂਟੇ ਲੈ ਲਓ ਸੌਣ ਮਹੀਨੇ ਦੇ।
ਆ ਜਾਓ ਨਾ ਝੂਟੇ ਲੈ, ਪਰ ਅੜੀਏ ਕੱਲ੍ਹ ਨੂੰ ਲਵਾਂਗੇ।
ਚਲੋ ਫੇਰ ਕੱਲ ਨੂੰ ਆਵਾਂਗੇ।
ਲੈ ਅੱਜ ਲਓ, ਅੱਜ ਲਓ।
ਆਹੋ, ਅੱਜੇ ਹੀ ਲਓ ਸਾਰੇ ਜਾਣੇ। ਜਸ਼ਨ ਨਿਮਰ ਨੂੰ ਕਹ ਛੇਤੀ ਆ ਜਾਵੇ ਵਾਪਸ।
ਕਿਹਨੂੰ ਬਣਾਉਣਾ?
ਜੇ ਦੁੱਧ ਫੜਾਇਆ, ਦੁੱਧ ਫੜਾਇਆ ਜਦ ਤੱਕ।
ਖਾਂਦੀ ਦਾ ਬਣਾਉਣ ਤੇ ਦੁੱਧ ਬਣਾਇਆ।
ਆਹ,
ਹੌਲੀ ਲਈ ਹੁਣ।
ਨਾਲੇ ਮੂੰਹ 'ਚ ਅਮਰੂਦ ਪਾਇਆ ਆ।
ਦੀਦੀ, ਉਹ ਪਲਾਸਟਿਕ ਦੇ ਉੱਤੇ ਜੇ ਚੁੱਲ੍ਹਾ ਰੱਖਿਆ ਤੇ ਉਹ ਥੱਲੇ ਦੂ ਹੋ ਜਾਣਾ।
ਹਾਂ,
ਲੋਹੇ ਦੀ
ਲੋਹੇ ਦੀ ਆ। ਲਓ ਵੀ ਲੱਗਿਓ ਸਾਰੇ ਜਣੇ। ਨਿਮਰ, ਪਾਣੀ ਦੀ ਬੋਤਲ ਲੈ ਲੈਣੀ ਸੀ ਇੱਕ, ਕੋਲ ਰੱਖ ਲੈਣੀ ਸੀ। ਰੱਖ ਲਈ? ਚਲੋ ਠੀਕ ਆ ਫੇ। ਚਲੋ ਲਓ ਝੂਟੇ, ਤੂੰ ਹੁਣ ਪੱਕਾ ਹੀ ਬਹਿ ਗਿਆ ਉੱਤਰ, ਸਾਡੇ ਲੰਗਰ ਲੇਟ ਹੋਈ ਜਾਂਦੇ ਆ। ਲੱਗੇ ਦੀਦੀ ਵੀ ਲੈਣ ਹੁਣ। ਉੱਪਰ ਰੱਸੇ ਦੇਖ ਲਓ, ਕਾਇਮ ਹੀ ਆ।
ਹੈ, ਮੇਰੇ ਨਾਲੋਂ ਤਾਂ ਨਹੀਂ ਭਾਰੀ।
ਨਹੀਂ, ਤੁਹਾਡੇ ਨਾਲ ਲੱਗਦੇ ਆ ਭਾਰੇ।
ਹੂੰ ਹੂੰ ਆ ਲੈ
ਹੂੰ।
ਆਲੂ ਪੀ ਲਾ।
ਆਂਟੀ ਨੇ ਨਾ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਆਂਟੀ, ਇਹ ਲੱਤਾਂ ਫੜ ਲਓ।
ਇਹ ਲਿਆ ਮੈਂ ਝੂਟਾ ਦਿੰਦੀ ਹਾਂ।
ਨਿਮਾ ਨੂੰ ਮੈਂ ਕਿਹਾ, ਨਿਮਾ ਨੂੰ ਮੈਂ ਕਿਹਾ, ਨਿਮਾ ਡਰਾਮਾ ਨਾ ਕਰੀ, ਤੂੰ ਆਪਦੇ ਕਹੀ ਕਿ ਮੈਂ ਲੱਤਾਂ ਨਹੀਂ ਦੁਖਦੀਆਂ ਹੈਗੀਆਂ।
ਆਹੋ, ਆਹ ਕਾਹਦੇ ਲਾਉਣ ਲੱਗ ਪਏ?
ਚੱਲ ਚੱਲ ਤੂੰ ਝੂਟਾ ਲੈ, ਤੂੰ ਤਾਂ ਮੈਨੂੰ ਵੀ ਲੈ ਕੇ ਖਿੱਚ।
ਚਲੋ।
ਬਸ।
ਝੂਟੇ
ਕੱਲ੍ਹ ਨੂੰ ਲਾਵਾਂਗੇ ਦੀਦੀ ਝੂਟੇ, ਹੁਣ ਲੇਟ ਹੋ ਜਾਣਾ।
ਮਾਟੇ।
ਚਲੋ ਜਿੰਦੇ ਜਿੰਦੇ
ਉਹ ਭੈਣ ਜੀ ਨੂੰ ਲੰਗਰਾਂ ਦੀ ਕਾਹਲੀ ਪਈ ਆ ਹੁਣ।
ਹਨੇਰਾ ਹੋ ਜਾਣਾ।
ਬਸ ਬਸ ਕਰੋ।
ਅੰਬ ਪੱਕੇ ਭਾਈਆਂ ਦੇ, ਏਦਾਂ ਹੀ ਕਹਿੰਦੇ ਹੁੰਦੇ ਨਾ।
ਬਸ ਦੀਦੀ, ਬਸ।
ਝੂਟੇ।
ਮਾਟੇ ਅੰਬ ਪੱਕੇ ਪਾਈਆਂ ਦੇ।
ਅਸੀਂ ਤਿੰਨ ਚਾਰ ਅੰਬ ਭੇਜ ਕੇ ਕੁੜੀ ਰੋਸ ਨਾ ਜਾਵੇ।
ਆਹੋ, ਨਾਲ ਨਾਲ ਅਮਰੂਦ ਵੀ ਖਾਈ ਜਾਂਦੀ, ਦੇਖ ਲਓ। ਇਹਨੂੰ ਸਾਹ ਨਾਲ ਜ਼ਿਆਦਾ ਭੁੱਖ ਲੱਗੀ ਹੋ ਆ।
ਆ ਜਾ।
ਆ ਜਾਓ, ਆ ਜਾਓ ਵੀ ਆ ਜਾਓ। ਲੰਗਰ ਨਹੀਂ ਤਾਂ ਲੇਟ ਹੋ ਜਾਣੇ, ਮੁੜ ਕੇ ਮਿਲਣਾ ਨਹੀਂ ਕੁਛ ਵੀ।
ਦੀਦੀ, ਸੱਚੀ ਅਮਰੂਦ ਬਹੁਤ ਮਿੱਠੇ ਆ।
ਮਿੱਠੇ ਆ।
ਮਿੱਠੇ ਆ ਉਦਾਂ ਤਾਂ ਮਿੱਠੇ, ਮੈਂ ਵੀ ਇੱਕ ਦਿਨ ਤੋੜ ਕੇ ਲੈ ਕੇ ਗਈ ਸੀ।
ਮੈਂ ਸਾਰੇ ਨੂੰ ਉਹ ਦੇਖੋ, ਉਹਦੇ ਮੈਂ ਕਦੋਂ ਦਾ
ਓਏ ਹਾਏ, ਉਹ ਦੇਖੋ ਅਮਰੂਦ ਕਿੰਨਾ ਸੋਹਣਾ ਲੱਗਾ। ਉਹ ਉਹਦੀ ਵੀਡੀਓ ਬਣਾਈ, ਦੇਖੋ ਕਿੰਨਾ ਸੋਹਣਾ।
ਆਹੋ, ਲੈ ਤਾਂ
ਦੇਖ ਸਹੀ, ਆਹੋ, ਦੇਖ ਕਿੰਨਾ ਪਿਆਰਾ ਲੱਗਦਾ।
ਨਹੀਂ ਲੈ ਫੜੀ ਬਣਾਈ। ਇਹ ਤਾਂ ਜ਼ਿਆਦਾ ਪੱਕੇ ਨੇ ਹੁਣੇ ਆਪੇ ਡਿੱਗ ਪਏ।
ਉਹ ਦੇਖੋ ਕਿੰਨਾ ਸੋਹਣਾ ਲਾਦਾ ਲੱਗਾ ਏ।
ਨਹੀਂ ਦੀ, ਤੁਸੀਂ ਤਾਂ ਥੋੜੇ ਕੱਚ ਪੱਕੇ ਜੇ ਤੋੜ ਲਿਆ ਕਰੋ ਤਾਂ।
ਖਾਵੇ ਕੌਣ ਇਹਨੇ? ਇੱਧਰ ਭੇਜਿਆ ਕਰੇ।
ਆਹੋ, ਸਾਨੂੰ ਇਹਨਾਂ ਨੂੰ ਸਾਨੂੰ ਫੋਨ ਕਰ ਦਿੱਤਾ।
ਕਿੱਧਰ? ਫੇਰ ਕੌਣ ਜਾਵੇ? ਕੱਲ ਨੂੰ ਹੁਣ ਪਤਾ ਨਾ ਲੱਗਿਆ ਵਾ, ਰੋਜ਼ ਆ ਜਾਇਆ ਕਰ।
ਆਹੋ, ਚਲੋ ਆ ਜਾਓ ਵੀ,
ਜਿੰਦਾ
ਚਲੀਏ ਸਾਰੇ ਜਣੇ। ਉਹ ਜਸ਼ਨ
ਓਏ ਨਹੀਂ ਆਇਆ।
ਕੱਲ੍ਹ ਨੂੰ ਆਵਾਂਗੇ। ਹਾਂ,
ਠੀਕ ਆ, ਚਾਟ ਮਸਾਲਾ ਹੈਗਾ
ਪਾ ਕੇ ਤੇ ਨਿੰਬੂ ਪਾ ਕੇ
ਚਾਟ ਮਸਾਲਾ ਪਾ ਕੇ ਖਾਵਾਂਗੇ। ਲਓ, ਚੱਕ ਲਓ ਆਪਣੀਆਂ ਆਪਣੀਆਂ ਗੱਡੀਆਂ। ਸਾਡੀ ਗੱਡੀ ਉਹ ਬਾਹਰ ਖੜੀ ਆ ਤੇ ਤੁਹਾਨੂੰ ਆਪਣੇ ਪਿੰਡ ਦੀ ਸੜਕ।
ਇੱਧਰ ਦੇਖੀ, ਭਿੰਡੀਆਂ ਵੀ ਲੱਗੀਆਂ।
ਆਏ ਹਾਏ, ਦੀਦੀ ਦਾ ਇਹ ਚ ਖਾਣੇ 'ਚ ਹੀ ਧਿਆਨ।
ਆਹ ਲੈ, ਭਿੰਡੀਆਂ ਵੀ ਲੱਗੀਆਂ ਆ ਕਿੜਕੜੀਆਂ।
ਹਾਂ।
ਤੋੜ ਲਓ ਇਹਨੂੰ।
ਆਹੋ।
ਤੋੜ, ਖਾਦ ਹੁੰਦੀ ਹੱਥਾਂ ਤੇ, ਤੋੜ ਲੈ। ਮੈਂ ਫਿਰ ਨਾਲ ਜਾਈ, ਤੋੜ ਕੇ ਤੁਹਾਨੂੰ ਦੇ ਦਾਂਗੀ।
ਨਹੀਂ ਹੁਣ।
ਇਸ਼ਿਕਾ, ਅਸੀਂ ਵੀ ਚੱਲੇ ਮੇਲਾ ਦੇਖਣ।
ਨਹੀਂ ਤਾਂ ਸਾਡੀ ਸੜਕ ਦਾ ਹਾਲ ਦੇਖੋ। ਆਹੋ, ਲਓ ਵੀ ਗੇਟ ਦੇ ਮੋਹਰੇ ਸਵਿਮਿੰਗ ਪੂਲ ਬਣਿਆ ਆ। ਆਇਓ। ਸਾਡੀ ਸੜਕ, ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਸਾਡੀ ਸੜਕ ਛੇਤੀ ਤੋਂ ਛੇਤੀ ਬਣਾਵੇ। ਬਹੁਤ ਔਖਾ ਵੀ ਇੱਥੋਂ ਲੰਘਣਾ, ਅੱਡੇ ਤੱਕ ਜਾਣਾ ਨਾ, ਬਹੁਤ ਔਖਾ। ਮੀਂਹ ਆਉਂਦਾ ਨਹੀਂ ਪਰ ਪਾਣੀ ਜ਼ਰੂਰ ਇਕੱਠਾ ਹੋ ਜਾਂਦਾ। ਨਿਮਰ, ਆ ਜਾ ਇੱਧਰ, ਅੱਗੇ ਲੈ ਆ। ਚਲੋ, ਰਸ਼ ਬਹੁਤ ਆ। ਸੋਨਾਲੀਕਾ ਨੂੰ ਛੁੱਟੀ ਹੋ ਗਈ ਆ, 6 ਵਜੇ ਹੋ ਆ, ਇਸ ਕਰਕੇ ਬਹੁਤ ਰਸ਼ ਆ ਤੇ ਹੌਲੀ ਹੌਲੀ ਚੱਲੋ, ਕਾਹਲੀ ਨਹੀਂ ਕਰਨੀ। ਅੱਛਾ ਨਿਮਰ? ਦੇਖਦੇ ਆ। ਆਹੋ, ਰੁਕ ਗਏ ਆ ਬੱਸ ਅੱਡੇ ਦੇ ਮੂਹਰੇ ਤੇ ਦੀਦੀ ਹੁਣੀ ਮੈਨੂੰ ਲੱਗਦਾ ਸਕੂਟਰੀ ਦਿਖਾਉਂਦੇ ਨਾ ਉੱਧਰ, ਉਹ ਸਿਵਲ ਹਸਪੀਟਲ ਵਾਲੀ ਸਕੂਟਰੀ ਦਿਖਾਉਂਦੇ ਆ ਤੇ ਆਪਾਂ ਉਹਨਾਂ ਦੀ ਹੁਣ ਵੇਟ ਕਰਦੇ ਆ। ਤੇ ਰਸ਼ ਤਾਂ ਬਹੁਤ ਆ, ਬਹੁਤ ਡਰ ਲੱਗਦਾ ਆ ਹਨਾ, ਰਸ਼ ਬਹੁਤ ਆ। ਚਲੋ ਹੌਲੀ ਹੌਲੀ ਤੁਰੇ ਰਹਿੰਦੇ ਆ, ਕਰੀਏ ਵੇਟ। ਨਾਕੇ ਵੀ ਬਹੁਤ ਲੱਗੇ ਹੋਏ ਆ, ਕਿਤੇ ਲੰਗਰ ਦੀ ਥਾਂ ਸਾਨੂੰ ਚਲਾਨ ਨਹੀਂ ਮਿਲ ਜਾਂਦਾ, ਇਹ ਵੀ ਕੋਈ ਪਤਾ ਨਹੀਂ। ਦੀਦੀ ਅੱਗੇ ਭੁੱਖ ਬੜੀ ਲੱਗੀ ਆ, ਉਹ ਮੂੰਗੀ ਦੀ ਦਾਲ ਘੁੰਮੀ ਜਾਂਦੀ। ਅੜੀ ਚਲੋ ਕਰਦੇ ਆ ਵੇਟ ਹੁਣ ਉਹਨਾਂ ਦੀ। 1000 ਰੁਪਈਆ ਲੱਗ ਗਿਆ, ਲੰਗਰ ਤਾਂ ਮਹਿੰਗਾ ਪੈ ਗਿਆ।
ਚਲੋ ਹੁਣ।
ਚਲੋ ਚਲੋ, ਤੁਰੋ ਇੱਧਰ।
ਹਵਾ ਘੱਟ ਆ।
ਨਹੀਂ, ਸਹੀ ਆ। ਉਧਰ ਸਰਜੀਤ ਦੀ ਨੂੰ ਭੁੱਖ ਨਾਲ ਜਾਨ ਨਿਕਲਦੀ ਪਈ ਆ। ਵੀ ਕਹਿੰਦੇ ਹੁਣ ਨੂੰ ਤਾਂ ਅਸੀਂ ਇੱਕ ਅੱਧਾ ਲੰਗਰ ਵੀ ਖਾ ਲੈਣਾ ਹੈਗਾ। ਦੀ ਦੇ ਪੇਕੇ ਆ ਗਏ ਅੱਗੇ, ਸਾਡੇ ਵੀ ਨਾਨਕੇ ਅੱਗੇ ਹੀ ਆ ਸਲੇਰਨ, ਤੁਹਾਡੇ ਪੇਕਿਆਂ ਤੋਂ ਅੱਗੇ। ਲਓ ਵੀ ਰੌਣਕਾਂ। ਇਹ ਲਓ ਤਾਂ ਹਰੇਕ ਨੂੰ ਆਪਣਾ ਆਪਣਾ ਕਿੰਨਾ ਚਾਅ ਜਿਹਾ ਹੋ ਜਾਂਦਾ ਜਦੋਂ ਆਪਣੇ ਇਲਾਕੇ 'ਚ ਆ ਜਾਂਦਾ ਕੋਈ। ਦੀ ਕਹਿੰਦੀ ਸਾਡਾ ਆਦਮਵਾਲ ਆ ਗਿਆ, ਆਦਮਵਾਲ। ਹੱਥ ਮਾਰਦੀ ਜਾਂਦੀ, ਕਹਿੰਦੀ ਲੰਗਰ ਹੈ ਨਹੀਂ। ਦੀਦੀ ਦੇ ਹੌਲ ਪੈਂਦੇ ਲੱਗਦੇ। ਲਓ ਜੀ, ਘੁੰਮਦੇ ਘੁਮਾਉਂਦੇ ਦੀਦੀ ਦੇ ਹੌਲ ਇੰਨੇ ਪੈਂਦੇ ਸੀ, ਕਹਿੰਦੀ ਲੰਗਰ ਹੈ ਨਹੀਂ, ਲੰਗਰ ਹੈ ਨਹੀਂ। ਉਹ ਕਾਹਦੇ
ਹਾਲੇ ਸ਼ੁਰੂ ਨਹੀਂ ਹੋਏ, ਕੱਲ ਪਰਸੋਂ।
ਇੱਕ ਦੋ ਦਿਨਾਂ ਤੱਕ ਜ਼ਿਆਦਾ ਲੱਗਣੇ। ਹੁਣ ਕਾਹਦੇ ਲੰਗਰ ਆ ਇਹ? ਕਾਹਦੇ? ਸਮੋਸਿਆਂ ਦੀ ਸਮੈਲ ਆਉਂਦੀ ਆ। ਆਹੋ, ਚਲੋ ਚਲੋ। ਦੀ ਨੂੰ ਇਹ ਆ ਵੀ ਖਤਮ ਹੋ ਜਾਣਾ।
ਆਹ ਦੇਖੋ ਲਾਈਨ ਕਿੱਥੋਂ ਲੱਗੀ ਆ, ਇਹ ਲਾਈਨ ਘੁੰਮ ਕੇ ਇੱਧਰ ਆਉਣੀ ਆਹ ਤੇ ਐਂਡ ਚ ਅਸੀਂ, ਐਂਡ ਸਾਡੇ ਤੇ ਆ।
ਸਾਡੇ ਤੇ ਆ।
ਦੀਦੀ ਵਿਚਾਰੀ ਭੁੱਖ ਦਾ ਬੁਰਾ ਹਾਲ ਕਿ ਹੋਇਆ ਆ ਦੀ।
ਨਹੀਂ, ਤੁਰੀ ਵੀ ਚੱਲਦੀ ਚੱਲਦੀ ਜਾਂਦੀ।
ਆਹੋ, ਤੇ ਤੁਰੀ ਜਾਂਦੀ ਆ। ਤੁਹਾਡੇ ਪੇਕੇ ਜਾਓ, ਖਾਣ ਪੀਣ ਨੂੰ ਲੈ ਕੇ ਆਓ ਕੁਛ। ਆਹੋ, ਲੰਗਰ ਵਾਲਾ ਮਹਿਕਮਾ। ਇੱਕ ਆ ਮੈਡਮ ਗੱਲਾਂ ਮਾਰਨੇ ਨੂੰ ਖੜੀ ਆ ਤੇ। ਚਲ ਜਾ, ਚਲ ਜਾ, ਮੋਹਰੇ ਗੱਲਾਂ ਕਰਦੇ ਚਲ ਜਾਓ।
ਤੁਰ ਪਈ, ਤੁਰ ਪਈ, ਤੁਰ ਪਈ।
ਤੁਰ ਪਈ ਆ, ਪਲੇਟਾਂ ਚੱਕ ਲਏ ਹੁਣ। ਆ ਗਏ, ਆ ਗਏ, ਚਲੋ। ਆ ਭੈਣ ਜੀ ਖਾਲੀ ਹੱਥ ਤੁਰੀ ਆਉਂਦੀ ਆ।
ਠੰਡੀ ਸੀ।
ਕੀ ਸੀ?
ਠੰਡੀ ਸੀ। ਆ ਫੇਰ ਲੱਗ ਗਈ।
ਤੁਸੀਂ ਕਾਹਦੇ ਆ ਗਏ ਪਿੱਛੇ?
ਉਹ ਨਿਆਣਿਆਂ ਨੇ ਕਿਹਾ ਆ ਜਾ।
ਗਰਮਾ ਗਰਮ ਚਾਹ, ਚਾਹ ਦੇ ਨਾਲ ਆਲੂ ਟਿੱਕੀ, ਗਰਮਾ ਗਰਮ ਚਾਹ ਦੇ ਨਾਲ ਟਿੱਕੀਆਂ, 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 ਚਾਹ ਦੇ ਨਾਲ।
ਉਹ ਵੀ ਬੜੀ ਮੁਸ਼ੱਕਤ ਤੋਂ ਬਾਅਦ ਟਿੱਕੀਆਂ ਦੇ ਦਰਸ਼ਨ। ਜੀ ਲੋ ਵੀ ਖਾ ਲਈਆਂ ਟਿੱਕੀਆਂ।
ਹਾਂ, ਟਿੱਕੀਆਂ ਬਹੁਤ ਸਵਾਦ।
ਹੁਣ ਕਿੱਧਰ ਨੂੰ ਜਾਣਾ? ਅੱਗੇ ਨੂੰ?
ਅੱਗੇ ਨੂੰ ਜਾਣਾ ਜੇ।
ਹੁਣ ਕੀ ਛਕਣਾ ਲੰਗਰ?
ਲੰਗਰ ਵੀ ਛਕਣਾ ਜੇ ਕੁਛ ਵੀ ਹੈ, ਸਾਰਾ ਕੁਝ ਛਕਣਾ।
ਅੱਛਾ, ਛੱਡਣੀ ਨਹੀਂ ਕੋਈ ਚੀਜ਼ ਆਪਾਂ। ਚਲੋ ਫਿਰ ਤੁਰੋ ਤੁਰੋ। ਲੋ ਵੀ ਇੱਕ ਹੋਰ ਲੰਗਰ ਆ, ਸਾਨੂੰ ਨਹੀਂ ਪਤਾ ਕੀ ਆ, ਹੁਣ ਪਹਿਲਾਂ ਪਤਾ ਕਰਕੇ ਆਓ ਕੀ ਆ, ਕੀ ਆ। ਆ ਏਦਾਂ ਕਹੋ ਸਾਰੇ ਜਾਣੇ, ਕੀ ਆ, ਕੀ ਆ, ਕੀ ਆ। ਆਈ ਭੈਣ ਜੀ ਨੂੰ ਜ਼ਿਆਦਾ ਭੁੱਖ ਪਈ ਓ। ਇਹ ਦੀ ਦਾ ਪਿੰਡ ਸੀਗਾ ਨਾ, ਦੀ ਨੂੰ ਦੋ ਮਿਲੀਆਂ, ਸਾਨੂੰ ਇੱਕ ਇੱਕ ਟਿੱਕੀ ਮਿਲੀ ਆ। ਅਸੀਂ ਦੇਖ ਲਓ, ਅਸੀਂ ਹਰੀ ਸੌਸ ਵੀ ਪਵਾਈ ਆ, ਤੁਹਾਨੂੰ ਮਿੱਠੀ ਸੌਸ ਹੀ ਪਾ ਕੇ ਦਿੱਤੀ ਆ।
ਕਿੱਥੋਂ ਪਵਾਈ ਹਰੀ ਸੌਸ?
ਆਹ ਤੇ ਪਈ ਓ ਬਾਲਟੀ ਹੋਰ। ਤੁਹਾਡੇ ਪੇਕੇ ਆ, ਕਹੋ ਉਹਨਾਂ ਨੂੰ ਕਿ ਪਾਓ। ਖੀਰ ਦਾ ਲੰਗਰ, ਖੀਰ ਦਾ। ਖੀਰ ਟੇਸਟੀ ਬਹੁਤ, ਗਰਮ ਵੀ ਬੜੀ ਆ। ਆਹ ਲਓ।
ਗੱਲ ਤਾਂ ਤੇਰੀ ਵੀ ਸਹੀ ਆ।
ਇੱਧਰ ਨੂੰ ਕਰੋ ਹੁਣ।
ਮੈਂ ਕਿਹਾ ਲੰਗਰ ਖਾ ਖਾ ਕੇ ਹੁਣ ਗਰਮੀ ਆ ਗਈ ਆ।
ਗਰਮੀ ਦਾ ਆਪੇ ਹੋਣੀ, ਗਰਮ ਗਰਮ ਚੀਜ਼ਾਂ ਚੱਕੀ ਤਾਂ ਜਾਂਦੇ ਲੈ, ਮੇਰੇ ਤੋਂ ਨਹੀਂ ਖਾ ਹੁੰਦੀਆਂ। ਲਓ ਵੀ ਖੀਰ ਦਾ ਲੰਗਰ ਲਿਆ ਛਕ, ਚਲੀਏ ਅੱਗੇ ਨੂੰ, ਚਾਲੇ ਪਾਈਏ ਹੁਣ ਆਪਾਂ। ਆਹ ਲੈ ਡਿੱਗ ਚੱਲਾ ਸੀ ਸਾਈਕਲ। ਚਲੋ ਬੈਕ ਕਰੋ, ਬੈਕ ਕਰੋ। ਏ ਏ ਏ ਲੱਗ ਗਈ ਬੇਬੇ ਸਾਡੀ ਲਾਈਨ 'ਚ। ਹੁਣ ਕਹਿੰਦੀ ਗੋਲ ਗੱਪੇ ਖਾਣੇ ਆ।
ਆ ਜਾਓ, ਆ ਜਾਓ, ਜਿਹਨੇ ਗੋਲ ਗੱਪੇ ਖਾਣੇ। ਆ ਬੀਬੀ ਦੇਖ ਲਓ, ਪਿੱਛੇ ਨਿਕਲ ਕੇ ਮੋਹਰੇ ਲੱਗ ਗਈ ਆ।
ਗੋਲ ਗੱਪੇ, ਗੋਲ ਗੋਲ ਗੱਪੇ। ਗੱਪੇ ਦਾ ਮੋਹਰੇ ਦਾ ਲੈਣਾ ਸੀਗਾ। ਤੇਰੇ ਗੋਲ ਗੋਲ ਗੱਪੇ, ਮਿੱਠੇ ਪਾਣੀ ਨਾਲ, ਲਾਹੌਰੀ ਜੀਰਾ ਪਾ ਕੇ। ਹਟਦੇ ਨਹੀਂ ਆਇਆ, ਆਪਾਂ ਵੀ ਚਲੀਏ।
ਦੋ ਵਾਰੀ ਗੋਲ ਗੱਪੇ ਖਾ ਕੇ ਤੀਜੀ ਚੌਥੀ ਵਾਰੀ ਫੇਰ ਲਾਈਨ ਚੋਂ, ਕਹਿੰਦੇ ਮੁੱਕ ਗਏ ਆ, ਹੁਣ ਜਾਓ। ਮੁੜ ਕੇ ਆਏ ਉਦਾਂ ਹੀ। ਹਾਏ ਹਾਏ, ਨਿਆਣੇ ਵਿਚਾਰੇ। ਨਿਊਡਲ ਲੱਗਣੇ ਕਹਿੰਦੇ 15 ਮਿੰਟਾਂ ਤੱਕ ਹੁਣ। ਓਹੋ, ਗਰਮੋ ਗਰਮੀ ਹੋ ਗਈਆਂ ਬੀਬੀਆਂ ਸਾਡੀਆਂ ਅੱਜ। ਚਲੋ ਚੱਕੋ ਸਕੂਟਰੀਆਂ।
ਹੁਣ ਖਾਣਾ ਨਹੀਂ ਨਾ ਕੁਛ ਵੀ। ਹੁਣ ਜਿਹੜਾ ਮਿਲਿਆ ਸਕੂਟਰੀ ਡਿੱਗੀ 'ਚ ਰੱਖ ਲਊਂਗੀ।
ਆਹੋ, ਹੁਣ ਇਦਾਂ ਕਰਿਓ, ਹੁਣ ਪੈਕ ਕਰਾਈ ਜਾਇਓ, ਹੁਣ ਲਿਫਾਫਿਆਂ 'ਚ ਪਾਈ ਜਾਵੋ। ਆ ਬੀਬੀ ਜਿੱਥੇ ਰੁਕਣਾ ਉੱਥੇ ਰੁਕਦੀ ਨਹੀਂ ਆ, ਹੈਂ? ਹੁਣ ਬਿਸਕੁਟਾਂ ਤੇ ਹੀ ਰੁਕ ਗਈ। ਲਓ ਜੀ, ਪਿਛਲੇ ਸਾਲ ਨਾ ਆਪਾਂ ਇੱਥੋਂ ਆ ਮਾਤਾ ਜੀ ਦਾ ਜਿਹੜਾ ਮੰਦਿਰ ਆ ਨਾ, ਇੱਥੋਂ ਵਾਪਸ ਗਏ ਸੀ ਮੁੜ ਕੇ। ਹੁਣ ਦੇਖਦੇ ਆ ਸ਼ਾਇਦ ਆਪਾਂ ਇਸ ਤੋਂ ਵੀ ਅੱਗੇ ਜਾਈਏ। ਪਿਛਲੇ ਸਾਲ ਆਪਾਂ ਇੱਥੋਂ ਮੱਥਾ ਟੇਕ ਕੇ ਵਾਪਸ ਮੁੜੇ ਸੀਗੇ। ਲਓ ਜੀ, ਇੱਥੋਂ ਮਾਤਾ ਚਿੰਤਪੁਰਨੀ ਦੀਆਂ ਚੜ੍ਹਾਈਆਂ ਹੁੰਦੀਆਂ ਸ਼ੁਰੂ ਤੇ ਜਾਮ ਲੱਗਾ ਹੋਇਆ ਹੈ ਪੂਰਾ। ਹੁਣ ਇਹਨਾਂ ਨੇ ਪਤਾ ਨਹੀਂ ਅੱਗੇ ਕਿੱਥੇ ਤੱਕ ਜਾਣਾ ਆ। ਲਓ ਜੀ, ਆਪਾਂ ਪਹੁੰਚ ਗਏ ਆ ਚੌਹਾਲ ਤੇ ਚੌਹਾਲ ਤੋਂ ਮਾਤਾ ਚਿੰਤਪੁਰਨੀ ਜੀ ਦੀਆਂ ਚੜ੍ਹਾਈਆਂ ਹੋ ਜਾਂਦੀਆਂ ਸ਼ੁਰੂ। ਤੇ ਚੌਹਾਲ ਦੇ ਨਾਲ ਹੀ ਆਪਣੇ ਇੱਧਰ ਨਾਨਕੇ ਆ ਸਲੇਰਨ ਤੇ ਦੀਦੀ ਦੇ ਇੱਧਰ ਨਾਲ ਹੀ ਪੇਕੇ ਆ ਆਦਮਵਾਲ। ਲਓ ਜੀ, ਚੜ੍ਹਾਈਆਂ ਦੇਖੋ ਤੁਸੀਂ। ਹੈਂ?
ਬਣਾਓ ਦੀਦੀ।
ਕੀ ਕਹਿੰਦੇ? ਉਹ ਦੀਦੀ ਜਾ ਕੇ ਬਹਿ ਗਏ ਉੱਧਰ, ਤੁਸੀਂ ਇੱਥੇ ਬੈਠੇ ਹੋ, ਆ ਜਾਓ। ਕਰਿਓ, ਕਰਿਓ। ਆਹ ਦੀ ਨੂੰ ਬਾਜੇ ਦੀ ਲੋੜ ਹੀ ਨਹੀਂ ਆ। ਇਹ ਬਾਜੇ ਤੋਂ ਬਿਨਾਂ ਹੀ।
ਖੱਟਾ ਆ ਖਾਣਾ, ਲੰਗਰ ਦਾ ਖੱਟਾ ਆ। ਖੱਟਾ ਆ ਲੰਗਰ 'ਚ।
ਐਨੀ ਚੜ੍ਹਾਈਆਂ ਚੜ੍ਹ ਕੇ ਖੱਟਾ ਖਾਣ।
ਖੱਟਾ ਹੀ ਆ ਸਾਰੇ।
ਖੱਟਾ ਹੀ ਆ, ਖੱਟਾ ਹੀ।
ਖੱਟਾ ਤਾਂ ਨਹੀਂ, ਠੀਕ ਹੀ ਆ। ਖੱਟਾ ਹੀ ਆ, ਪਕੌੜੀਆਂ ਹੀ ਸੀਗੀਆਂ।
ਖੱਟਾ, ਇੰਨੀਆਂ ਚੜਾਈਆਂ ਚੜ ਕੇ ਖੱਟਾ ਖਾਣ ਆਏ ਹੈ। ਹੋਰ ਅੱਗੇ ਜਾਣਾ ਗੁਰਜੋਤ, ਜਾਣਾ ਹੋਰ ਅੱਗੇ? ਲੈ ਤਾਂ ਚੜਾਈਆਂ ਆ ਹੋਰ ਕਿੰਨੀਆਂ ਹੀ।
ਕੁਛ ਨਹੀਂ ਹੁੰਦਾ।
ਹਾਂ।
ਚਲੋ।
ਚਲੋ ਫੇ ਚੱਕੋ ਆਪਣੀਆਂ ਆਪਣੀਆਂ ਸਕੂਟਰੀਆਂ।
ਅਸੀਂ ਖਾਣੇ ਅੱਜ ਨਾਨ।
ਨਾਨ, ਤੰਦੂਰੀ ਰੋਟੀ, ਲੰਗਰ ਲੱਗਾ ਆ ਹਨਾ। ਤੇ ਆਪਾਂ ਹੁਣ ਕਿੱਥੇ ਪਹੁੰਚ ਗਏ? ਜਹਾਜ਼ ਤੋਂ ਅੱਗੇ ਆ ਗਏ ਨਾ।
ਅਸੀਂ ਤਾਂ ਪਤਾ ਨਹੀਂ ਕਿੱਥੇ ਪਹੁੰਚ ਗਏ ਆ।
ਐਤਕੀ ਆਪਾਂ ਬਹੁਤ ਜ਼ਿਆਦਾ ਅੱਗੇ ਆ।
ਚੜਾਈਆਂ ਕਿੰਨੀਆਂ ਚੜ ਡੈਮ ਵੀ ਟੱਪ ਗਏ ਆ।
ਚੜਾਈਆਂ ਨਹੀਂ, ਡੈਮ ਟੱਪ ਗਏ ਉਹ।
ਹੋਰ।
ਅੱਛਾ ਜੀ, ਇਦਾਂ ਨਹੀਂ ਲੱਗਦਾ ਹੈਗਾ ਵੀ ਜਿੱਦਾਂ ਸਾਰਾ ਘੁੰਮਦਾ ਘੁੰਮਦਾ ਹੁੰਦਾ ਆ।
ਚੱਕਰ ਆਉਂਦੇ ਆ।
ਆ ਲੈ, ਧੱਕੇ ਪੈਂਦੇ ਆ। ਸਾਰੇ ਬੋਲੋ ਜੈ ਮਾਤਾ ਦੀ ਕਹੋ ਵੀ। ਸਾਰੇ ਜਾਣੇ ਹੁਣ ਮਾਤਾ ਦੇ ਲਾਗੇ ਆਏ ਆ ਨਰਾਤਿਆਂ 'ਚ।
ਜੈ ਮਾਤਾ ਦੀ।
ਚਲੋ ਜੈ ਮਾਤਾ ਦੀ ਬੋਲੋ ਸਾਰੇ ਜਣੇ।
ਜੈ ਮਾਤਾ ਦੀ।
ਜੈ ਮਾਤਾ ਦੀ ਸਾਰੇ ਬੋਲੋ।
ਜੈ ਮਾਤਾ ਦੀ।
ਨਿਆਣਿਓ ਤੁਸੀਂ ਵੀ ਬੋਲੋ।
ਜੈ ਮਾਤਾ ਦੀ।
ਨਿਆਣੇ ਸਾਡੇ ਬੋਲਦੇ ਨਹੀਂ।
ਬੋਲ ਜੈ ਮਾਤਾ ਦੀ।
ਬੋਲ।
ਮੋਹਰੇ ਲੰਗਰ ਪਤਾ ਨੀ ਲੱਗਾ।
ਆਤੀ ਜੈ ਮਾਤਾ ਦੀ ਕਾਪੀ ਕਾਪੀ, ਜੈ ਮਾਤਾ ਦੀ ਕਾਪੀ, ਜੈ ਮਾਤਾ ਦੀ ਕਾਪੀ ਕਾਪੀ। ਕਹਿੰਦੀ ਮੋਰੇ ਲੰਗਰ ਪਤਾ ਨਹੀਂ ਕਾਹਦਾ ਲੱਗਾ ਆ।
ਨੱਠ ਕੇ ਮੈਂ ਕਿਹਾ ਜਾ ਕੇ ਦੇਖ ਆਵਾਂਗੇ।
ਦੇਖਿਆ ਹੋਵੇ ਤੁਹਾਡੀ ਸੀਟ।
ਜਾਨੂ ਮੋਰ ਨਾ ਹੋ ਜਾਣਾ ਦੂਜਾ ਹੈ ਮੋਰੇ ਫੇਰ ਲੰਗਰ ਨਾ ਚੱਲੂ।
ਆਹੋ ਚਲੋ।
ਕਹਿੰਦੀ ਥੋੜਾ ਥੋੜਾ ਲੰਗਰ ਛਕ ਲਓ, ਪਿੱਛੇ ਨਿਊਡਲ ਟਿੱਕੀਆਂ।
ਆ ਲੈ ਤਾਂ ਹਲੇ ਬਾਕੀ ਆ।
ਹੋਰ ਮੈਂ ਤਾਂ ਇਹਦੇ ਤਵੇ ਪਰਾਤਾ ਦੇਖ ਕੇ ਮੈਂ ਕਿਹਾ ਨਿਊਡਲ ਹੋਟਲ ਕਹਿੰਦੀ ਆ ਜਾਓ, ਡੋਸੇ ਡੋਸੇ ਆ।
ਭਰਾਵਾ ਸਾਡਾ ਢਿੱਡ ਤਾਂ ਹੈਗਾ, ਸਾਡਾ ਇੰਨਾ ਹੈ ਨਹੀਂ ਉਹ।
ਕੋਈ ਨਹੀਂ, ਅਸੀਂ ਢਿੱਡ ਜਵਾਨ ਤੁਸੀਂ ਨਾਲ ਥੋੜਾ ਥੋੜਾ ਬੰਨ ਲਿਓ ਨਾ।
ਮੈਂ ਥੋੜਾ ਜ਼ਿਆਦਾ ਲਿਫਾਫੇ ਲੈ ਆਂਦੀ ਘਰੋਂ। ਹਾਸਾ ਮਜ਼ਾਕ ਹੀ ਆ ਸਾਡਾ, ਕੋਈ ਸੀਰੀਅਸ ਹੀ ਨਾ ਲੈ ਜਿਓ, ਹੱਸਦੇ ਆ ਅਸੀਂ। ਆਹੋ ਨਹੀਂ ਬਾਕੀ ਆਪਣਾ ਤਾਂ ਕੋਈ ਨਹੀਂ ਉਹ। ਆਹੋ ਲੈ ਤਾਂ ਦੀਦੀ ਕਹਿੰਦੇ ਪਲੇਟਾਂ ਸਟੀਲ ਦੀਆਂ ਵੀ ਆ, ਕਹਿੰਦੇ ਪਲੇਟਾਂ ਦੂਸਰੀਆਂ ਵੀ ਆ, ਚੀਨੀ ਦੀਆਂ ਵੀ ਆ। ਲੈ ਤਾਂ ਇਹ ਲਾਈਨ ਚੋਂ ਬਾਹਰ ਹੀ ਤੁਰੇ ਫਿਰਦੇ ਰਹਿੰਦੇ ਆ, ਪਤਾ ਨਹੀਂ ਕੀ ਚੈੱਕ ਕਰਦੇ ਵੀ ਕੀ ਕੀ ਹੈਗਾ। ਬੇਇੱਜ਼ਤੀ ਕਰਾ ਕੇ ਆ ਜਾਂਦੇ ਆ। ਆ ਲੈ। ਹਾਂ।
ਸੀ ਉਹ ਚਾਹ ਦਾ ਵੀ ਲੰਗਰ ਆ। ਚਾਹ ਦਾ ਵੀ ਲੰਗਰ।
ਚਲੋ ਲਓ ਜੀ, ਛਕੋ ਲੰਗਰ।
ਲਓ ਵੀ ਆਈਸਕ੍ਰੀਮ ਦਾ ਲੰਗਰ ਹੁਣ ਸਾਨੂੰ ਵੀ ਗੁਰਜੋਤ ਬਾਹਰ ਖੜਿਆਂ ਨੂੰ ਮਿਲ ਗਈ ਹੈ ਨਾ। ਆਹੋ, ਸਾਨੂੰ ਮਿਲ ਗਈ ਆ। ਉਹ ਕੀਰਤ, ਕੀਰਤ ਕਿੱਦਾਂ ਆਇਆ? ਉਹ ਵੀ ਆ ਜਾਣ ਮੈਂ ਕਿਹਾ।
ਉਹਦੇ ਮੋਹਰੇ ਭਾਜੀ ਆਹ ਦੇ ਇੱਦਾਂ ਬੜੀ ਏਦਾਂ ਬੜੀ ਜਾਂਦੇ ਉਹ।
ਕਿੱਥੇ ਆ? ਆਹ ਸਹੀ ਗੱਲ ਆ। ਉਹ ਵਿਚਾਰੀ ਮੈਡਮ ਭੈਣ ਜੀ ਸਾਡੀ ਪਿੱਛੇ ਰਹਿ ਗਈ। ਓਹੋ, ਮਿਲ ਹੀ ਗਈ ਫੇਰ ਕੀਰਤ। ਚਲੋ ਨਹੀਂ, ਆਈਸਕ੍ਰੀਮ ਖਾ ਕੇ ਹੁਣ ਕਹਿੰਦੇ ਦਹੀਂ ਭੱਲੇ ਰਹਿ ਗਏ ਸੀਗੇ। ਆਉਂਦੇ ਆਉਂਦੇ ਨੇ ਕੋਈ ਚੀਜ਼ ਛੱਡਣੀ ਨਹੀਂ। ਆਹੋ।
ਸਾਡਾ ਪਿੰਡ ਵਾ, ਚਾਅ ਚੜ੍ਹ ਜਾਂਦਾ ਨਾਂ ਸੁਣ ਕੇ।
ਤੇ ਜਦੋਂ ਪੇਕਿਆਂ ਦਾ ਪਿੰਡ ਆ ਜਾਂਦਾ, ਧੀ ਨੂੰ ਚਾਅ ਹੀ ਚੜ੍ਹ ਜਾਂਦਾ
ਫਿਰ ਦੋ ਆ ਬਾਂਦਰਾਂ ਦੇ ਮੇਰੇ ਤੋਂ ਪੈ ਜਾਣੀਆਂ।
ਲਓ, ਚੱਕੋ ਦਹੀਂ ਭੱਲੇ। ਹੁਣ ਢਿੱਡ ਭਰ ਗਏ ਆ, ਹੁਣ ਜਗ੍ਹਾ ਹੈ ਨਹੀਂ।
ਲੰਗਰ ਦੇਖਣ ਨੂੰ ਰੂਹ ਵੀ ਨਹੀਂ ਕਰਦੀ।
ਹੁਣ ਬਸ ਹੋ ਗਈ ਆ, ਹੁਣ ਢਿੱਡ 'ਚ ਹੈਗੀ।
ਲੰਗਰ ਦੇਖਣ ਨੂੰ ਰੂਹ ਵੀ ਨਹੀਂ ਕਰਦੀ।
ਗੁਰਜੋਤ ਦੀ ਵੀ ਬੱਸ ਹੋ ਗਈ ਆ ਤੇ ਚੱਲੀਏ।
ਨਿਊਡਲ ਆਏ, ਉਹ ਤੁਹਾਨੂੰ ਖਾ ਲੈਣੇ ਆ।
ਉਹ ਲੈ ਤਾਂ ਲੈ ਬਸ ਆਹ ਕਿੱਥੇ?
ਤੇ ਖਾ ਲੈਣੇ ਤਾਂ ਹੈਗੇ ਆ।
ਸਿਰਫ ਅਸੀਂ ਤੁਹਾਨੂੰ ਦਿਖਾ ਲੈਣੇ ਆ, ਖਾਣੇ ਨਹੀਂ ਅਸੀਂ ਸਿਰਫ ਦਿਖਾਉਣੇ ਆ, ਹਨਾ? ਠੀਕ ਆ। ਲੈ ਤਾਂ ਕੋਈ ਲਿਫਾਫਾ ਝੋਲਾ ਹੀ ਲੈ ਆਉਣਾ ਸੀਗਾ ਘਰੋਂ, ਨਹੀਂ ਤਾਂ। ਆਹੋ, ਬੋਰਾ ਬੂਰਾ ਲੈ ਆਉਣਾ ਸੀਗਾ।
ਸੜਕ ਹੀ ਇੰਨੀ ਸੋਹਣੀ ਹੈ, ਹਾਏ।
ਇਹ ਮੇਰੀ ਕੱਲੀ ਦੀ ਆ।
ਕੱਲੀ ਦੀ ਸੜਕ ਆ ਦੀਦੀ ਦੀ, ਦੀਦੀ ਦੇ ਗੇਟ ਮੂਹਰੇ ਆ ਨਾ, ਤਾਂ ਕਰਕੇ। ਚਲੋ ਗੇਟ ਖੋਲੋ ਹੁਣ। ਏਦਾਂ ਕਰੋ, ਹਾਏ ਓਏ ਟਿੱਕੀਆਂ, ਹਾਏ ਓਏ ਦਹੀਂ ਭੱਲੇ।
ਲਾਓ ਨਹੀਂ ਆਂਦੇ, ਕਹਿੰਦੇ ਕਿੱਥੋਂ ਲੰਗਰ ਖਾ ਕੇ ਆਏ।
ਆਹ ਲਾਓ ਹੁਣੀ ਤੁਸੀਂ ਰਹਿ ਗਏ ਆ। ਆਹ ਇਹ ਵੀ ਲੰਗਰ ਖਾ ਕੇ ਆਏ ਆ। ਜ਼ਿਆਦਾ ਖਾ ਲਿਆ, ਹੁਣ ਕਹਿੰਦੇ ਤੁਰ ਨਹੀਂ ਹੁੰਦਾ। ਆ ਹੁਣ ਪਤਾ ਲੱਗਦਾ ਵੀ ਬੀਬੀ ਨੇ ਦਹੀਂ ਭੱਲੇ ਜ਼ਿਆਦਾ ਖਾ ਲਏ, ਮਸੀਂ ਤੁਰੀਆਂ ਫੜ ਫੜ ਕੇ।
ਪਤਾ ਨਹੀਂ ਹੋਰ ਕਿੱਥੇ ਰੁਕਦੀ।
ਆਹੋ, ਹਲੇ ਕਹਿੰਦੇ ਰੁਕੀਏ ਹੋਰ।
ਮੈਂ ਤੁਹਾਨੂੰ ਕਿਹਾ ਸੀ ਮੈਂ।
ਨਹੀਂ, ਕਿੱਥੇ?
ਕੁਲਚੇ ਸੀ, ਛੋਲੇ ਭਟੂਰੇ ਸੀ।
ਸਾਰੇ ਹੁਣ ਮਸੀਂ ਫੜ ਫੜ ਕੇ ਚੜ੍ਹਦੇ।
ਇਹ ਕਹਿੰਦੀ ਘਰ ਨੂੰ ਲੈ ਚੱਲ।
ਆਹੋ, ਘਰ ਨੂੰ ਉੱਥੇ ਉਹ ਨਾਨ ਸੀਗੇ ਹਨਾ, ਕੀ ਸੀਗੇ, ਤੰਦੂਰੀ ਰੋਟੀਆਂ। ਕਹਿੰਦੇ ਲਿਫਾਫਾ ਨਹੀਂ ਲਿਆਂਦਾ, ਘਰ ਨੂੰ ਲੈ ਜਾਣਾ ਹੈਗਾ। ਵੀ ਆਹ ਬੀਬੀ ਨੇ ਬੜੀ ਭੁੱਖ ਪਾਈ, ਹੁਣ ਮਸੀਂ ਤੁਰਦੀ ਆ, ਲੈ ਬਹਿ ਗਈ ਆ। ਵੀ ਇਹ ਹੁੰਦਾ ਸੀਗਾ ਸਾਡਾ ਫਨ ਐਂਟਰਟੇਨਮੈਂਟ। ਐਵੇਂ ਕੋਈ ਨਾ ਸੀਰੀਅਸ ਨਾ ਲੈ ਜਾਏ, ਇਹ ਨਾ ਕਹੇ ਬੀਬੀਆਂ ਖਰੇ ਭੁੱਖੀਆਂ ਹੀ ਤੁਰੀਆਂ ਫਿਰਦੀਆਂ ਤਾਂ ਬਸ ਅਸੀਂ ਆਪਣੇ ਇੰਜੋਏ ਨੂੰ ਗਏ ਹੋਏ ਸੀਗੇ ਹਨਾ।
ਅਸੀਂ ਮਾਹਾਂ ਦੀ ਦਾਲ ਹੀ ਆਏ ਆ ਭਾਈ।
ਸਹੀ ਗੱਲ, ਮਹਾਂ ਕੜ੍ਹੀ ਚੌਲ ਛੱਡ ਕੇ, ਰਾਜਮਾ ਛੱਡ ਕੇ। ਔਰ ਮੈਂ ਗੁਰਜੋਤ ਨੂੰ ਮੈਂ ਕਿਹਾ, ਗੁਰਜੋਤ ਇੱਥੇ, ਮੈਂ ਕਿਹਾ ਕੜ੍ਹੀ ਚੌਲ ਰਾਜਮਾ ਆ। ਗੁਰਜੋਤ ਕਹਿੰਦਾ ਉਹ ਤਾਂ ਰੋਜ਼ ਖਾਈਦੇ ਆ।
ਮਾਹਾਂ ਦੀ ਦਾਲ ਦੇ ਨਾਲ ਨਾਲ।
ਹੈ ਮੁੜ ਕੇ ਜਾ ਕੇ ਉੱਪਰ ਸਿਖਰ ਤੇ ਚੜ੍ਹਾਈਆਂ ਤੇ ਮਾਹਾਂ ਦੀ ਦਾਲ ਖਾ ਕੇ ਆਏ। ਚਲੋ ਤਾਂ ਵਧੀਆ ਹੈਗਾ ਮਹਾਮਾਈ ਦਾ ਲੰਗਰ, ਵਧੀਆ ਸਾਰਿਆਂ ਨੇ ਇੰਜੋਏ ਕੀਤਾ।
ਹਲੇ ਫਿਰ ਚੌਥਾ ਨਰਾਤਾ ਸੀ।
ਹਲੇ ਦੀ ਹਲੇ ਨਰਾਤੇ ਆ, ਚੌਥਾ ਨਰਾਤਾ ਸ਼ੁਰੂ ਹੋਇਆ।
ਹਾਂ, ਆ ਛੇਵੇਂ ਕਿ ਸੱਤਵੇਂ ਨਰਾਤੇ ਫੇਰ ਲੱਗਣੇ ਨਾ ਲੰਗਰ।
ਠੀਕ ਆ। ਇਹ ਕਿੰਨੇ ਨਰਾਤੇ ਟੋਟਲ 9 ਹੁੰਦੇ ਆ?
7, 7.5, 8 ਅਸ਼ਟਮੀ।
ਨੌ ਦਾ ਉਹ ਹੁੰਦਾ ਜਿਹੜਾ ਨੌ ਨਰਾਤੇ, 10ਵਾਂ ਦੁਸਹਿਰਾ।
ਇਹ ਕਿੰਨੇ ਹੁੰਦੇ ਆ?
ਇਹ 7 ਹੋਣੇ ਦੀਦੀ, ਅੱਠਵੀਂ ਅਸ਼ਟਮੀ।
ਅੱਠਵੀਂ ਅਸ਼ਟਮੀ ਹੋਣੀ।
ਅੱਛਾ, ਇਹ 7 ਹੋਣੇ ਹਨਾ। ਇਹ ਫਿਰ 7 ਦਿਨ ਚੱਲਣਾ। ਹੁਣ ਅੱਜ ਚੌਥਾ।
ਆ ਲੈ ਉੱਧਰ ਤੂੰ ਉਹ ਵੀ ਕਸ ਹੋ ਗਿਆ।
ਹਾਏ, ਇਹ ਮਾਂ ਪੁੱਤ ਹੁਣ ਕਸ ਹੋਇਆ ਵਾ। ਕੀਰਤ ਤੂੰ, ਕੀਰਤ ਵੀ ਔਖਾ ਔਖਾ ਹੀ ਲੱਗਦਾ ਹੈ। ਚਲੋ ਠੀਕ ਹੈ, ਇੰਜੋਏ ਕੀਤਾ ਸਾਰਿਆਂ ਨੇ ਹੈ?
ਹੋਰ ਬਹੁਤ ਫਨ ਕੀਤਾ।
ਆਹ ਤਾਂ ਦੀ ਤਾਂ ਜ਼ਿਆਦਾ ਇੰਜੋਏ, ਜਿਹੜੀ ਮਸੀਂ ਤੁਰੀ ਆ ਆਣ।
ਪਹਾੜੀਆਂ ਚੜ੍ਹ ਚੜ੍ਹ ਕੇ ਨਾ ਦੀਦੀ ਚੱਕਰ ਆਉਂਦੇ ਸੀ।
ਤੁਰ ਕੇ ਚੜੀ ਤੂੰ ਦੱਸ।
ਨਹੀਂ, ਉਦਾਂ ਦੀ ਜਿੱਦਾਂ ਮੈਨੂੰ ਵੀ ਲੱਗਦਾ ਸੀਗਾ ਜਦੋਂ ਸਕੂਟਰੀ ਨਹੀਂ ਰੋਕਦੇ ਸੀ ਕਿਤੇ ਜਾ ਕੇ,
ਚੱਕਰ ਆਏ ਸਾਨੂੰ ਤਾਂ।
ਸਾਨੂੰ ਨੀ, ਮੈਨੂੰ ਨਹੀਂ ਆਏ ਚੱਕਰ।
ਫਿਰ ਇਦਾਂ ਲੱਗਦਾ ਸੀ ਜਿੱਦਾਂ ਘੁੰਮਦਾ ਹੀ ਹੁੰਦਾ ਸਾਰਾ ਕੁਝ।
ਦੀਦੀ ਦਾ ਤੇ ਏਰੀਆ ਹੋਰ ਆ ਪਹਾੜੀ ਵਾਲਾ।
ਹਾਂ, ਦੀਦੀ ਫਿਰ ਪਹਾੜੀ ਏਰੀਏ ਚੋਂ ਆ ਨਾ ਵੀ। ਇੱਧਰ ਦੀਦੀ ਦੇ ਵੀ ਪੇਕੇ ਉੱਧਰ ਆ ਤੇ ਇੱਧਰ ਦੀਦੀ ਦੇ ਵੀ ਪੇਕੇ ਤਾਂ ਉੱਪਰ ਹੀ ਆ, ਚੜਾਈਆਂ ਤੇ ਹੀ ਜਾ ਕੇ ਆ ਦੀਦੀ ਦੇ ਤਾਂ।
ਮੇਰੇ ਵੀ ਪੇਕੇ ਆ।
ਇਹ ਆ ਵੀ ਆਪਣੇ ਏਰੀਏ 'ਚ ਹੀ ਘੁੰਮਦੇ ਸੀਗੇ। ਚਲੋ ਠੀਕ ਆ ਜੀ, ਤੇ ਮਿਲਦੇ ਹਾਂ ਤੁਹਾਨੂੰ
ਤੁਹਾਨੂੰ ਕੀ ਹੋਇਆ, ਹੱਸੀ ਜਾਂਦੇ ਆ?
ਆ ਬੜਾ ਹੱਸਦੇ।
ਨੈਕਸਟ ਵਲੌਗ 'ਚ ਸਾਰਿਆਂ ਨੂੰ।
ਹੈ?
ਤੇ ਹੋਪ ਸੋ ਤੁਸੀਂ ਸਾਰੇ ਜਾਣੇ ਇੰਜੋਏ ਕਰੋਗੇ ਸਾਡੇ ਵਲੌਗ ਨੂੰ, ਹਨਾ? ਆਪਾਂ ਤਾਂ ਐਂਟਰਟੇਨ ਬਥੇਰਾ ਹੋਇਆ ਤਾਂ ਤੁਹਾਨੂੰ ਵੀ ਇਹ ਕਰਨੇ ਦੀ ਕੋਸ਼ਿਸ਼ ਕੀਤੀ। ਬਾਕੀ ਤੁਹਾਡਾ ਪਤਾ ਨਹੀਂ ਕਿਤੇ ਸੀਰੀਅਸ ਨਾ ਲੈ ਜਿਓ। ਇਹ ਨਾ ਕਹੋ ਬੀਬੀਆਂ ਭੁੱਖੀਆਂ ਹੀ ਤੁਰੀਆਂ ਫਿਰਦੀਆਂ ਹੈਗੀਆਂ, ਹਨਾ?
ਨਹੀਂ ਨਹੀਂ, ਭੁੱਖੇ ਨਹੀਂ ਅਸੀਂ, ਖਾਣ ਨਹੀਂ ਜਾਈਦਾ, ਘੁੰਮਣ ਜਾਈਦਾ।
ਹਾਂ, ਅਸੀਂ ਘੁੰਮਣ ਜਾਈਦਾ ਵੀ ਉਹ ਤਾਂ ਚਲੋ ਉਦਾਂ ਹੀ ਵੀ ਹਾਸੇ ਮਜ਼ਾਕ ਚ ਲਾਈਨ ਚ ਵੜ ਕੇ ਖਾ ਲਿਆ।
ਮਜ਼ਾਕ ਦੇ ਵਿੱਚ ਕਦੀ ਕਿਤੇ ਲਾਈਨ ਚ ਲੱਗ ਗਏ, ਕਦੀ ਕਿਤੇ ਲੱਗ ਗਏ।
ਹਾਂ ਹਾਂਜੀ, ਬਸ ਉਹ ਸੀਗਾ ਫਨ ਸੀਗਾ ਇੱਕ ਹਿਸਾਬ ਦਾ। ਤੇ ਚਲੋ ਠੀਕ ਆ ਜੀ, ਮਿਲਦੇ ਨੈਕਸਟ ਵਲੌਗ।
ਆ ਦੰਦਾਂ ਵਾਲਾ ਚਪਕ ਗਿਆ ਹਨਾ।
ਕੀ ਹੋਇਆ?
ਕੀ ਚਿਪਕ ਗਿਆ ਦੰਦਾਂ ਨਾ?
ਚਾਚਾ ਦੰਦਾਂ ਹੀ ਫਸਾ ਲਿਆ ਇਹਨੇ।
ਨਹੀਂ, ਉਹ ਕਿੱਦਾਂ ਫਸ ਗਿਆ ਦੰਦਾ? ਚੁੰਬਕ ਸੀਗੀ।
ਚਮਚਾ ਕਹਿੰਦਾ ਮੂੰਹ ਚ ਪਾਇਆ, ਚਮਚਾ ਨਿਕਲਿਆ ਹੀ ਨਹੀਂ,
ਹੈਂ।
ਉਹ ਏਦਾਂ ਪਾਇਆ ਹੋਣਾ, ਏਦਾਂ ਟੇਢਾ ਪਾਇਆ ਹੋਣਾ।
ਹਾਂ।
ਗੁਰਜੋਤ ਤੂੰ ਕਹਿੰਦਾ ਅਸੀਂ ਤਾਂ ਰੋਜ਼ ਘਰ ਆਹੀ ਚੀਜ਼ ਖਾਈ ਦੀ, ਅੱਜ ਕੋਈ ਸਪੈਸ਼ਲ ਖਾਂਦੇ ਆ। ਉੱਤੇ ਜਾ ਕੇ ਰੋਤ ਹਾਂ ਦੂਜੇ ਕੀ ਗੁਰਜੋਤ ਕੀ ਖਾਧਾ ਫੇ? ਮਾਹਾਂ ਦੀ ਦਾਲ। ਹੁਣ ਕਹਿੰਦਾ ਹਾਏ। ਗੁਰਜੋਤ ਵੀ ਮਸੀਂ ਵਹਿੰਦਾ।
ਆਹ ਦਿੱਤਾ ਇਹਦਾ ਮੂੰਹ ਦਿੱਤਾ
ਉਹਨੂੰ ਬੁਖਾਰ ਚੜਿਆ ਸੀਗਾ ਅੱਜ, ਉਹ ਦੇਖ ਲਓ।
ਔਰ ਢਿੱਡ
ਆਂਟੀ ਨੇ ਸਪੈਸ਼ਲ ਕਿਹਾ ਵੀ 2 ਘੰਟੇ ਪੁੱਤ ਹੁਣ ਤੂੰ ਬੁਖਾਰ ਦਾ ਨਾਂ ਨਹੀਂ ਲੈਣਾ।
ਹੁਣ ਜਾਂਦਾ ਭਾਵੇਂ ਕਹਿ ਮੇਰੀ ਲੱਤਾਂ ਦੁਖਦੀਆਂ।
ਆ ਹੁਣ ਘਰ ਜਾ ਕੇ ਭਾਵੇਂ ਲੱਤਾਂ ਲੱਤਾਂ ਕਰੇ।
ਜਾ ਕੇ ਫਿਰ ਹਾਂਜੀ, ਫਿਰ ਜਾ ਕੇ ਪਾਪਾ ਦੇ ਸਰਾਣੇ ਕੇ ਮੇਰੀ ਲੱਤਾਂ ਕੋ ਪਾਪਾ।
ਆਹੋ, ਪਹਿਲਾਂ ਕਹਿੰਦੇ ਨਿਮਰ ਹੁਣ ਤੂੰ 2 ਘੰਟੇ ਮੇਰਾ ਪੁੱਤ ਲੱਤਾਂ ਲੱਤਾਂ ਨਾ ਕਰੀ, ਹੁਣ ਤੂੰ ਇਹ ਕਹੀਂ ਮੈਂ ਠੀਕ ਆ।
ਹੁਣ ਪਾਪਾ ਦੇ ਸਰਾਣੇ ਕਰੀ ਤੂੰ ਕਹ ਮੇਰੀ ਲੱਤਾਂ ਕੋ ਪਾਪਾ ਦੁਖਦੀਆਂ।
ਆਹੋ।
ਚਲੀਏ ਫਿਰ ਦੀਦੀ।
ਚਲੋ ਚਲੋ ਫਿਰ ਠੀਕ ਆ, ਚੰਗਾ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਨਾਈਟ।
ਸਤਿ ਸ਼੍ਰੀ ਅਕਾਲ ਜੀ।
10 ਵੱਜ ਗਏ, 10:30 ਹੋ ਚੱਲੇ ਆ ਹਨਾ, 10:15 ਇੰਨੇ ਕੁ ਦਾ ਟਾਈਮ ਹੋ ਗਿਆ। ਆਪਾਂ ਉੱਥੋਂ ਮੈਨੂੰ ਲੱਗਦਾ 9:30 ਵਜੇ ਤੁਰੇ ਸੀ ਨਾ ਸ਼ਾਇਦ।
ਆਹੋ, ਇੰਨਾ ਕੁ ਟਾਈਮ।
ਹਾਂ,
ਇੰਨਾ ਨਹੀਂ ਵੀ ਲੰਘ ਹੋਈ ਗਿਆ ਕਿਤੇ ਰੁਕੇ।
ਹਾਂ, ਪਿਛਲੀ ਵਾਰੀ ਤਾਂ ਜਾਮ ਬਹੁਤ ਸੀਗੇ, ਜਾਮ ਦੇ ਵਿੱਚ ਹੀ ਫਸੇ ਰਹੇ ਪਿਛਲੀ ਵਾਰ ਤਾਂ। ਚਲੋ ਚਲੀਏ ਇਹ ਬੀਬੀ ਜੀ। ਹੁਣ ਬੀਬੀ ਦੀ ਬੱਸ ਆਈ ਆ। ਆਹੋ, ਆਪਣੇ ਅੱਡੇ ਤੇ ਵੀ ਆ ਹੁਣ। ਆਹੋ, ਮੇਰੀਆਂ ਐਨਕਾਂ ਆ ਲਾ ਕੇ ਜਾਣੀਆਂ ਵਿਚਾਰੀਆਂ, ਜਿੱਥੇ ਜਾਓ ਮੇਰੀ ਐਨਕ ਉੱਥੇ ਹੀ ਰਹਿ ਜਾਂਦੀਆਂ। ਉਦਣ ਉਹ ਗਈ ਕੋਮਲ ਕੇ, ਉੱਥੇ ਰਹਿ ਗਈ, ਉਹਨੇ ਵਿਚਾਰੀ ਨੇ ਵਹੁਟੀ ਨੇ ਫੜਾਈਆਂ ਸੀ। ਚਲੋ ਠੀਕ ਆ ਜੀ। ਤੁਰਦੀ ਹੁਣ ਨਹੀਂ ਤੁਰਨ ਦਾ, ਪਹਿਲਾਂ ਕਿਦਾਂ ਨੱਠੇ ਨੱਠੇ ਆਏ, ਹੁਣ ਨਹੀਂ ਤੁਰਨ ਦਾ। ਚਲੋ ਠੀਕ ਆ ਜੀ, ਬਾਏ ਬਾਏ। ਚਲੋ ਤੁਰਾ। ਹੁਣ ਦੇਖੇ ਚਾਲ, ਹੁਣ ਬੀਬੀ ਦੀ ਚਾਲ ਦੇਖ, ਚਾਲ ਦੇਖ ਚਾਲ, ਬੀਬੀ ਸੁਰਜੀਤ ਕੌਰ ਦੀ ਚਾਲ। ਆ ਲੈ, ਗੇਟ ਦੇ ਨਾਲ ਇੱਥੇ ਹੀ, ਇੱਥੇ ਹੀ ਇਹਨੂੰ ਮੰਜਾ ਡਾਹ ਦੋ ਬਾਹਰ ਲੌਬੀ 'ਚ ਹੀ।
ਲੋਬੀ ਚ ਕਾਹਤੇ, ਅੰਦਰ ਪਾਉਣੇ ਆ।
ਆਹੋ, ਚਲੋ ਠੀਕ ਆ ਇਹ। ਓਕੇ ਜੀ, ਓਕੇ, ਬਾਏ ਬਾਏ।